Hoshiarpur Nagar Nigam ਦੇ ਤਿੰਨ ਵਾਰਡਾਂ ਦੀਆਂ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਅੱਜ ਪੋਲਿੰਗ ਟੀਮਾਂ ਰਵਾਨਾ ਕੀਤੀਆਂ ਗਈਆਂ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਤਹਿਸੀਲਦਾਰ ਕੁਲਵੰਤ ਸਿੰਘ ਨੇ ਦੱਸਿਆ ਕਿ ਨਗਰ ਨਿਗਮ ਦੇ 6, 7 ਤੇ 27 ਨੰਬਰ ਵਾਰਡ ਲਈ ਤਿਆਰੀਆਂ ਮੁਕੰਮਲ ਹੋ ਗਈਆਂ ਹਨ ਅਤੇ ਪੋਲੋਟੈਕਨੀਕਲ ਕਾਲਜ ਤੋਂ ਟੀਮਾਂ ਨੂੰ ਰਵਾਨਾ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਇਸ ਮੌਕੇ ਉਹਨਾਂ ਦੱਸਿਆ ਕਿ ਇਹਨਾਂ ਤਿੰਨਾਂ ਵਾਰਡਾਂ ਲਈ 8 ਟੀਮਾਂ ਰਵਾਨਾ ਕੀਤੀਆਂ ਗਈਆਂ ਹਨ ਅਤੇ ਕੱਲ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟਾਂ ਪੈਣਗੀਆਂ। ਉਸ ਉਪਰੰਤ ਉੱਥੇ ਹੀ ਵੋਟਾਂ ਦੀ ਗਿਣਤੀ ਕੀਤੀ ਜਾਵੇਗੀ ਅਤੇ ਰਿਜ਼ਲਟ ਡਿਕਲੇਅਰ ਕਰ ਦਿੱਤਾ ਜਾਵੇਗਾ।
ਜਿਹੜੇ ਕੱਲ ਇਲੈਕਸ਼ਨ ਹੋ ਰਹੇ ਨੇ, ਉਹਦੇ ਲਈ ਟੀਮਾਂ ਰਵਾਨਾ ਕੀਤੀ, ਕਿੰਨੀਆਂ ਟੀਮਾਂ ਰਵਾਨਾ ਕੀਤੀਆਂ, ਇਹਦੇ ਕਿੰਨੇ ਵਾਰਡ ਹੈ?
ਟੋਟਲ ਜਿਹੜੇ ਸਾਡੇ ਕੋਲ ਤਿੰਨ ਵਾਰਡ ਹੈਗੇ ਆ, ਜਿਹਦੇ ਵਿੱਚ 8 ਬੂਥ ਹੈਗੇ ਆ। ਅੱਠਾਂ ਬੂਥਾਂ ਦੇ ਵਿੱਚ ਜਿਹੜਾ ਬੂਥ ਨੰਬਰ 27 ਹੈਗਾ, ਉਹਦੇ 'ਚ, ਸੌਰੀ, ਵਾਰਡ ਨੰਬਰ 27 ਹੈਗਾ, ਉਹਦੇ 'ਚ ਦੋ ਬੂਥ ਹੈਗੇ ਆ। 6 ਔਰ 7 ਦੇ ਵਿੱਚ ਜਿਹੜੇ ਹੈਗੇ ਤਿੰਨ ਤਿੰਨ ਬੂਥ ਹੈਗੇ ਆ। ਅਸੀਂ ਸਾਰਿਆਂ ਟੀਮਾਂ ਨੂੰ ਸਮਾਨ ਦੇ ਦਿੱਤਾ ਔਰ ਟੀਮਾਂ ਰਵਾਨਾ ਹੋਣ ਵਾਸਤੇ ਤਿਆਰ ਹੈਗੀ।
ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵਗੈਰਾ ਦੇ ਵੀ?
ਸਾਰੀ ਜਗ੍ਹਾ ਤੇ ਸਖਤ ਸੁਰੱਖਿਆ ਪ੍ਰਬੰਧ ਹੈ ਜੀ। ਬਿਲਕੁਲ ਜਿਹੜਾ ਹਰੇਕ ਜਗ੍ਹਾ ਤੇ CCTV ਕੈਮਰੇ ਲੱਗੇ ਹੋਏ ਆ। ਪੁਲਿਸ ਪਰਸਨਸ ਵੀ ਜਿਹੜਾ ਨਾਲ ਲੱਗੇ ਹੋਏ ਹੈਗੇ ਆ। ਮਸ਼ੀਨਾਂ ਜਿਹੜੀਆਂ ਹੈਗੀਆਂ ਪੁਲਿਸ ਪਰਸਨ ਦੇ ਪਾਰਟੀਆਂ ਜਿਹੜੀਆਂ ਪੁਲਿਸ ਪਰਸਨ ਦੀ ਨਾਲ ਦੇਖ ਰੇਖ ਹੇਠ ਹੀ ਜਾ ਰਹੀਆਂ ਹੈਗੀਆਂ ਔਰ ਸਾਰਾ ਦਿਨ ਜਿਹੜਾ ਇਲੈਕਸ਼ਨ ਦੇ ਦੌਰਾਨ ਵੀ ਉੱਥੇ ਹੀ ਰਹਿਣਗੇ ਪੁਲਿਸ ਵਾਲੇ।
ਤੇ ਜਾਣ ਆਉਣ ਦਾ ਕਿੱਦਾਂ ਪ੍ਰਬੰਧ ਕੀਤਾ ਗਿਆ ਹੈ?
ਜਾਣ ਆਉਣ ਦਾ ਜਿਹੜਾ ਹੈਗਾ ਜੋ ਵੀ ਹੈ, ਅਸੀਂ ਤਿੰਨ ਮਿੰਨੀ ਬੱਸਾਂ ਹੈਗੀਆਂ, ਤਿੰਨ ਤਿੰਨ ਹਰੇਕ ਜਿਹੜਾ ਤਿੰਨ, ਟੋਟਲ ਜਿਹੜਾ ਚਾਰ ਜਗ੍ਹਾ ਤੇ ਜਾਣਾ ਹੈਗਾ ਇਹਨਾਂ ਨੇ ਔਰ ਚਾਰੇ ਜਗ੍ਹਾ ਤੇ ਇੱਕ ਇੱਕ ਮਿੰਨੀ ਬੱਸ ਜਾ ਰਹੀ ਹੈ।
ਤੇ ਟਾਈਮਿੰਗ ਕੀ ਰਹੇਗੀ ਸਵੇਰੇ ਇਲੈਕਸ਼ਨ ਦੀ ਤੇ ਖਤਮ ਕਿੰਨੇ ਵਜੇ ਵੈਸੇ?
ਇਲੈਕਸ਼ਨ ਜਿੱਥੇ ਤੱਕ ਸਵਾਲ ਹੈਗਾ ਇਲੈਕਸ਼ਨ ਦੀ VOTING ਦਾ, VOTING ਸਵੇਰੇ 7 ਵਜੇ ਸ਼ੁਰੂ ਹੋ ਜਾਣੀ ਹੈ ਔਰ ਸ਼ਾਮ 4 ਵਜੇ ਤੱਕ ਚੱਲਣੀ ਹੈਗੀ ਹੈ। ਔਰ 4 ਵਜੇ ਤੱਕ ਅਸੀਂ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਵੀ 4 ਵੱਜ ਕੇ ਮੀਨਸ 3:59 ਤੱਕ ਜਿਹੜੇ ਬੰਦੇ ਅਸੀਂ ਆਵਾਜ਼ ਲਗਵਾ ਦੇਣੀ ਹੈਗੀ ਆ, ਜਿਹੜੇ ਬੰਦੇ 4 ਵਜੇ ਤੱਕ ਐਂਟਰ ਕਰਕੇ 4 ਵਜੇ ਦਰਵਾਜ਼ਾ ਬੰਦ ਹੋ ਜਾਣਾ ਕਿ ਜਿਹੜੇ ਬੰਦੇ ਐਂਟਰ ਕਰਕੇ ਔਰ ਜੇ ਕਿਸੇ ਦੀ ਵੋਟ ਰਹਿ ਗਈ, ਬੇਸ਼ੱਕ ਵੋਟ ਉਹ ਜਿਹੜੀ ਹੈਗੀ ਆ ਉਹ 4:30 ਤੱਕ ਚੱਲਦੇ, 5 ਵਜੇ ਤੱਕ ਚੱਲਦੇ, ਜਿਹੜੇ ਇੱਕ ਵਾਰੀ ਅੰਦਰ ਬੂਥ ਦੇ ਐਂਟਰ ਕਰਕੇ ਉਹਨਾਂ ਦੀ ਵੋਟਾਂ ਅਸੀਂ ਪਵਾਵਾਂਗੇ।
ਜੀ, ਵੋਟਾਂ ਪਾਉਣ ਦਾ ਗਿਣਤੀ ਵਗੈਰਾ ਉੱਥੇ ਹੋਏਗੀ, ਉਸ ਤੋਂ ਬਾਅਦ ਮਸ਼ੀਨਾਂ ਫਿਰ ਇੱਥੇ ਜਮ੍ਹਾਂ ਹੋਏਗੀਆਂ?
ਹਾਂਜੀ, ਵੋਟਾਂ ਜਿੱਥੋਂ ਤੱਕ ਸਵਾਲ ਹੈਗਾ ਵੋਟਾਂ ਉਹ ਦੀ ਗਿਣਤੀ ਤੁਰੰਤ ਜਿਹੜੀ ਆ VOTING complete ਹੋਣ ਤੋਂ ਬਾਅਦ ਤੁਰੰਤ ਉੱਥੇ ਹੀ ਹੋ ਜਾਣੀ ਹੈਗੀ ਆ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਸਾਨੂੰ ਇੱਥੇ ਸਾਰਾ ਰਿਕਾਰਡ ਐਂਡ ਜਿਹੜਾ VOTING ਮਸ਼ੀਨਾਂ ਇੱਥੇ ਜਮ੍ਹਾਂ ਕਰਾ ਦੇਣੀਆਂ ਹੈਗੀਆਂ ਤੇ ਸੇਮ ਡੇ ਅਸੀਂ ਰਿਜ਼ਲਟ ਕੱਢ ਦੇਣਾ ਹੈਗਾ।
ਜਿਹੜੇ ਕੱਲ ਇਲੈਕਸ਼ਨ ਹੋ ਰਹੇ ਨੇ, ਉਹਦੇ ਲਈ ਟੀਮਾਂ ਰਵਾਨਾ ਕੀਤੀ, ਕਿੰਨੀਆਂ ਟੀਮਾਂ ਰਵਾਨਾ ਕੀਤੀਆਂ, ਇਹਦੇ ਕਿੰਨੇ ਵਾਰਡ ਹੈ?
ਟੋਟਲ ਜਿਹੜੇ ਸਾਡੇ ਕੋਲ ਤਿੰਨ ਵਾਰਡ ਹੈਗੇ ਆ, ਜਿਹਦੇ ਵਿੱਚ 8 ਬੂਥ ਹੈਗੇ ਆ। ਅੱਠਾਂ ਬੂਥਾਂ ਦੇ ਵਿੱਚ ਜਿਹੜਾ ਬੂਥ ਨੰਬਰ 27 ਹੈਗਾ, ਉਹਦੇ 'ਚ, ਸੌਰੀ, ਵਾਰਡ ਨੰਬਰ 27 ਹੈਗਾ, ਉਹਦੇ 'ਚ ਦੋ ਬੂਥ ਹੈਗੇ ਆ। 6।